ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੰਡੀਰਾਂ ਦੇ ਵਿੱਚ। ਮੰਡੀਰਾ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ, ਚੜੈਕ ਪਿੰਡ ਦਾ ਗਵੰਡੀ ਪਿੰਡ ਆ ਤੇ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਕੋਟਕਪੂਰੇ ਨੂੰ ਜਾਂਦੇ ਆ ਤਾਂ ਮਿੱਤਰੋ ਗਿੱਲ ਪਿੰਡ ਲੰਘਣ ਤੋਂ ਬਾਅਦ ਵੀ ਸਿੱਧੀ ਸੜਕ ਆ ਜਿਹੜੀ ਸੇਮ ਨਾਲੇ ਦੇ ਨਾਲ ਨਾਲ ਉਹ ਮੰਡੀਰਾ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਬਾ ਕਮਾਲ ਵਿਕਾਊ ਆ ਮਿੱਤਰੋ। ਬਹੁਤ ਸੋਹਣੀ ਥੱਲੋਂ ਗੈਪ ਗੂਪ ਵਾਲੀ, ਚੰਗੇ ਢਾਂਚੇ ਵਾਲੀ, ਚੰਗੇ ਛੋਟੇ ਛੋਟੇ ਸਿੰਗ ਵਾਲੀ ਕਰਮ ਵਾਲੀ ਕੱਟੀ ਆ। ਤੁਸੀਂ ਆਪ ਵੀ ਬਿਊਟੀ ਇਹਦੀ ਕਰਮ ਵਾਲੀ ਦੀ ਦੇਖ ਸਕਦੇ ਹੋ ਮਿੱਤਰੋ। ਹਜੇ ਕੁਝ ਕੁ ਦਿਨ ਦੇ ਬਾਕੀ ਆ ਸੂਣ ਦੇ ਵਿੱਚ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਠਾਕ ਬਾਈ।
ਸਿਹਤਾਂ, ਘਰ ਪਰਿਵਾਰ?
ਕਿਰਪਾ ਬਾਬਾ ਜੀ।
ਚਲੋ ਸ਼ੁਕਰ। ਆਪਾਂ ਬਾਈ ਨਾਮ ਦੱਸ ਦਈਏ ਜੀ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਜੀ, ਤੇ ਆਪਣਾ ਮੰਡੀਰਾ ਸਕੂਲ ਦੇ ਕੋਲੇ ਘਰ ਰਹਿ ਗਿਆ।
ਹਾਂਜੀ।
ਠੀਕ ਆ। ਅੱਛਾ ਬਾਈ, ਇੱਕ ਝੋਟੀ ਵੇਚਣੀ ਹੈ, ਹਨਾ?
ਹਾਂਜੀ ਬਾਈ।
ਇਹ ਕਿੰਨਵਾਂ ਸੂਆ ਸੂੰਦੀ ਹੈ ਐਤਕੀ?
ਇਹ ਬਾਈ ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਹੈ।
ਹਾਂਜੀ।
ਤੇ ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਬਾਈ 4-5 ਦਿਨ ਪਏ।
4-5 ਦਿਨ ਪਏ ਆ ਕਰਮ ਵਾਲੀ, ਠੀਕ ਆ। ਅੱਛਾ ਬਾਈ, ਦੁੱਧ ਮੰਨ ਲਾ ਇਹਨੇ ਪਹਿਲੇ ਸੂਏ ਕਿੰਨਾ ਕੁ ਦੇਤਾ?
ਬਾਈ ਤੋਕੜ ਗੱਭਣ ਲਈ ਸੀ ਜੀ।
ਤੋਕੜ ਗੱਭਣ ਕਿੰਨਾ?
9 ਕਿਲੋ ਦੁੱਧ ਸੀ।
ਤੋਕੜ ਗੱਭਣ ਦਾ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਸੀ?
ਉਦੋਂ 45 ਦਿਨ ਦੀ।
ਮਤਲਬ ਫਿਰ ਵੀ ਠੀਕ ਸੀ, ਮੰਨ ਲਾ ਤਾਜੀ ਨੇ ਦੁੱਧ 11-12 ਕਿਲੋ ਦਿੱਤਾ।
ਪਹਿਲੇ ਸੀ ਨਾ, ਪਹਿਲੇ।
ਐਤਕੀ ਤਾਂ ਬਾਈ 14, 13, 14 ਦੁੱਧ ਦੇਤਾ ਹਨਾ?
ਹਾਂਜੀ ਬਾਈ, ਬਾਕੀ ਦੁੱਧ ਤਾਂ
ਸੇਵਾ ਦਾ, ਇਹ ਤਾਂ ਗੱਲ ਖੁੱਲੀ ਜੀ। ਬਸ ਬਾਕੀ ਇਹ ਹੈ ਨਾ ਬਾਈ, ਤਿਆਰੀ ਤੂਰੀ ਵੀ ਕਰਮ ਵਾਲੀ ਦੀ ਚੰਗੀ ਹੈ।
ਹਾਂਜੀ, ਹਾਂਜੀ।
ਗੈਪ ਗੂਪ ਵੀ ਚੰਗਾ, ਜੈਲੀ ਵੀ ਬਾਹਲੀ ਆ ਨਾ।
ਝੋਟੀ ਜੈਲੀ ਬਹੁਤ ਆਈ। ਹਾਂਜੀ, ਹਾਂਜੀ। ਇਹ ਬੱਚਿਆਂ ਨੂੰ ਬੁੱਕਲ 'ਚ ਸਿਰ ਰੱਖ ਦਿੰਦੀ ਹੈ।
ਅੱਛਾ, ਸਿਆਣੀ ਇੰਨੀ ਆ। ਠੀਕ ਹੈ ਬਾਈ। ਤੇ ਅੱਛਾ ਬਾਈ, ਇਹ ਗੱਭਣ ਫਿਰ ਕਿਹੜੇ ਤੋਂ ਆਏ ਜੀ?
ਇਹ ਬਾਈ ਰੋਡੇ ਵਾਲੇ ਝੋਟੇ ਤੋਂ ਡਾਇਰੈਕਟ ਗੱਭਣ ਹੈ।
ਇਹ ਕੈਪਟਨ ਤੋਂ ਹੈ?
ਹਾਂਜੀ।
ਤੇ ਬਾਈ ਬੱਬੇ ਵਾਲੇ ਸਾਹਿਬ?
ਹਾਂਜੀ, ਹਾਂਜੀ।
ਠੀਕ ਹੈ ਬਾਈ। ਅੱਛਾ ਤੇ ਬਾਈ ਫਿਰ ਇਹਨੂੰ ਹੁਣ ਵੇਚਣ ਦਾ ਇਰਾਦਾ ਫਿਰ ਕਿਵੇਂ ਬਣ ਗਿਆ, ਜਿਵੇਂ ਜਾਲੀ ਜੂਲੀ ਇੰਨੀ ਝੋਟੀ?
ਬਾਈ ਬਸ ਘਰ ਦੀਆਂ ਮਜਬੂਰੀਆਂ ਕਰਕੇ।
ਠੀਕ ਹੈ ਬਾਈ, ਵੀ ਮੰਨ ਲਾ ਕਈ ਵਾਰੀ ਤੋਕੜ ਗੱਭਣ ਲੈ ਕੇ ਤਿਆਰ ਕਰਕੇ ਵੇਚ ਲੈਂਦੇ ਆ ਨਾ।
ਹਾਂਜੀ, ਹਾਂਜੀ।
ਠੀਕ ਆ। ਅੱਛਾ ਤੇ ਬਾਈ ਹੁਣ ਇਹਦਾ ਰੇਟ ਫਿਰ ਕੀ ਤੈਅ ਕੀਤਾ?
ਬਾਈ ਰੇਟ ਮੰਗਣ ਜਿੰਨਾ ਮਰਜ਼ੀ ਮੰਗ ਲਓ ਜੀ, ਆਪਾਂ ਦੇਣ ਲੈਣ ਵਾਲਾ 1.30 ਆ।
1.30, ਇਹਦੇ ਵਿੱਚ ਥੋੜਾ ਬਹੁਤਾ ਜਿਹਾ ਮਾਣ ਤਾਣ ਮੌਕੇ
ਮਾਣ ਤਾਣ ਤੁਹਾਡੇ ਕਹਿਣ ਤੇ ਕਰ ਦਾਂਗੇ।
ਠੀਕ ਹੈ ਬਾਈ। ਤੋਰੀਏ ਬਾਈ, ਕੱਢੀਏ ਬਾਹਰ ਨੂੰ, ਖੋਲੇ। ਲੈ ਮਿੱਤਰੋ, ਦੂਜਾ ਸੂਆ ਕੱਟੀ ਸੂੰਦੀ ਹੈ ਕਰਮ ਵਾਲੀ। ਸੂਣ ਦੇ ਵਿੱਚ ਹਜੇ ਦਿਨ ਇਹਦੇ ਪਏ ਆ, ਕਿਉਂਕਿ ਇਹਨੇ ਬਣਦੀ ਬਣਾਉਂਦੀ ਨੇ ਸੋਹਣੀ ਤਿਆਰ ਹੋ ਜਾਣਾ ਥੱਲੋਂ, ਕਿਉਂਕਿ ਬਾਈ ਨਖੇਰਾ ਨਖੂਰਾ ਬਹੁਤ ਚੰਗੀ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ, ਬਾਕੀ ਬਿਊਟੀ ਚੰਗੀ ਆ, ਆਪ ਵੀ ਝੋਟੀ ਕਮਾਲ ਆ, ਕੋਈ ਕਹਿਣ ਵਾਲੀ ਗੱਲ ਨਹੀਂ ਜੀ। ਤੁਹਾਨੂੰ ਦੱਸੇ ਤੋਂ ਝੋਟੀ ਦੀ ਦੱਸਦੀ ਪਈ ਹੈ ਮਿੱਤਰੋ। ਲੇਵਾ ਭਾਂਡਾ ਸੋਹਣਾ ਥੱਲੋਂ ਤਿਆਰ ਕਰਦੀ ਆਉਂਦੀ ਹੈ।
ਮੋੜ ਲਿਆਓ ਜੀ।
ਵਧੀਆ ਜਿਹੜੀ ਤਿਆਰ ਹੋ ਜਾਣਾ ਥੱਲੋਂ। ਬਾਕੀ ਵੱਡੀ ਗੱਲ ਇਹ ਆ ਵੀ ਗੈਪ ਗੂਪ ਬਹੁਤ ਚੰਗਾ, ਹਜੇ 25 ਤਰੀਕ ਨੂੰ ਤੇ ਦਿਨ ਪੂਰੇ ਕਰਦੀ ਆ। ਤੇ ਮਿੱਤਰੋ ਇਹਨੇ 5 ਦਿਨ ਤਾਂ ਚਾਰ ਇਹ ਪਏ ਆ ਤੇ ਪੰਜ ਦੋ ਚਾਰ ਦਿਨ ਉੱਪਰ ਹਫਤਾ ਕੱਢਦੀ ਆ ਹਜੇ ਝੋਟੀ ਉਹਨਾਂ ਨਾਲ। ਫਿਰ ਦੂਜੀ ਗੱਲ ਇਹ ਆ ਵੀ ਪਿੰਡੇ ਪੁੰਡੇ ਦੇ ਮੰਨ ਲਾ ਚਮੜੀ ਕਾਗਜ਼ੀ ਜਮਾਂ ਬਹੁਤ ਬਰੀਕੀ ਵਾਲੀ ਆ।
ਬਸ ਬੰਨ੍ਹ ਦਿਓ ਜੀ, ਬੰਨ੍ਹ ਦਿਓ।
ਫਿਰ ਹਜੇ ਇਹ ਨਹੀਂ ਹੈਗਾ ਵੀ ਹਾਰ ਸ਼ਿੰਗਾਰ ਨਹੀਂ ਕੀਤਾ, ਨਵ੍ਹਾਈ ਨਵੂਈ ਨਹੀਂ, ਜੇ ਨਵ੍ਹਾਈ ਹੁੰਦੀ ਤਾਂ ਝੋਟੀ ਦੀ ਜੱਚਤ ਜਿਹੜੀ ਹੋਰ ਦੂਣੀ ਲੱਗਣੀ ਸੀ।
ਭਾਈ ਖਾਣੀ ਬਾਈ ਸਾਡੀ ਤੇ ਆ।
ਸਿੰਗ ਬਹੁਤ ਸੋਹਣਾ, ਅੱਖਾਂ ਬਹੁਤ ਸੋਹਣੀਆਂ, ਮਤਲਬ ਮੁੱਛ, ਸਿੰਗ, ਕੁਆਲਿਟੀ ਸਾਰੀ ਆ ਨਾ ਵੀ ਮੰਨ ਲਓ ਚੰਗੀ ਆ ਕਰਮ
ਮੈਂ ਛੱਡ ਦੇ, ਬਾਹਲੀ ਭੀੜੀ ਨਾ ਕਰ।
ਸਾਡੇ ਕੋਲ ਰੱਸਾ ਵੀ ਨਹੀਂ ਬਦਲਿਆ ਗਿਆ ਇਹਦਾ।
ਵਾਲੀ ਦੀ। ਫਿਰ ਜਾਲੀ ਬਹੁਤ ਆ ਵੀ ਬਾਈ ਹੁਣੀ ਪਹਿਲਾਂ ਵੀ ਦੱਸਦੇ ਵੀ ਠੰਡੀ ਬਹੁਤ ਆ ਝੋਟੀ ਇਹ। ਜਿਹੜੇ ਭਰਾ ਨੇ ਘਰੇ ਚੋਣ ਨੂੰ ਲੈਣੀ ਹੈ ਨਾ ਬਾਈ, ਤੇ ਤੁਸੀਂ ਯਾਦ ਕਰੋਗੇ ਕਿਉਂਕਿ ਗੈਪ ਗੂਪ ਝੋਟੀ ਦੇ ਵਿੱਚ ਚੰਗਾ, ਦੁੱਧ ਵਾਲੇ ਪੱਖ ਤੋਂ ਮਜ਼ਬੂਤ ਆ, ਅੰਗਾਂ ਪੈਰਾਂ ਤੋਂ ਮਜ਼ਬੂਤ ਆ। ਰੇਟ 1,30,000 ਰੁਪਈਆ ਵਾ ਵੀਰੇ, ਥੋੜਾ ਬਹੁਤਾ ਲਾਡ ਪਿਆਰ ਹੋ ਜਾਊਗਾ ਤੁਹਾਡਾ। ਤੇ ਬਾਈ ਨੰਬਰ ਦੱਸੀਏ ਕਿੰਨਾ
62835।
62835
60700।
60700 ਬਾਈ, 62835। ਮਿੱਤਰੋ ਬਾਈ ਹੁਣਾਂ ਦਾ ਇੱਕ ਘਰ ਵੀ ਵਿਕਾਊ ਆ ਮੰਡੀਰਾ ਪਿੰਡ ਦੇ ਵਿੱਚ। ਲੋਕੇਸ਼ਨ ਆ ਜਿਹੜੀ ਉਹ ਸਾਰੀ ਤੁਹਾਨੂੰ ਦਿਖਾ ਦਿੰਦਾ ਮੈਂ। ਅੱਛਾ ਬਾਈ, ਕਿੰਨੇ ਮਰਲੇ ਥਾਂ ਹੈ?
ਇਹ ਬਾਈ 20 ਮਰਲੇ।
20 ਮਰਲੇ ਥਾਂ। ਕਿੰਨੇ ਕਮਰੇ ਬਣੇ ਹੋਏ ਵਿੱਚ ਬਾਈ?
ਬਾਈ ਦੋ ਬੈੱਡਰੂਮ ਆ, ਇੱਕ ਸਟੋਰ ਆ, ਹੋਰ ਵੀ ਬੈੱਡਰੂਮ ਵੀ ਆ ਵੱਡਾ, ਤੇ ਇੱਕ ਕਿਚਨ ਆ ਤੇ ਲੌਬੀ ਵਗੈਰਾ।
ਹਾਂ ਜੀ ਜੀ ਜੀ।
ਚੱਲ।
ਤੇ ਅੱਛਾ ਬਈ, ਇਹ ਫਿਰ 20 ਮਰਲੇ ਆ, ਕਿਚਨ ਹੋ ਗਿਆ, ਦੋ ਬੈੱਡਰੂਮ ਹੋ ਗਏ ਹਨਾ, ਤੇ ਇੱਕ ਆਹ ਦੂਜਾ ਕੀ ਹੋ ਲੌਬੀ ਹੋ ਗਈ, ਤੇ ਆਹ ਜਿਹੜਾ ਮਮਟੀ ਹੋ ਗਿਆ, ਅੱਗੇ ਸਟਾਲ ਆ, ਕਿੰਨੇ ਮਰਲੇ ਥਾਂ ਹੋਊਗਾ?
ਹਾਂਜੀ ਹਾਂਜੀ, ਲੌਬੀ ਹੋ ਗਈ, ਉਹ ਮਮਟੀ ਵਗੈਰਾ।
8-10 ਮਰਲੇ ਦਾ।
ਜਿਹੜਾ ਆਹ ਗਾਂਹ ਵੱਧ ਰਹਾ ਜੀ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ ਹੈਗਾ ਜੀ। ਹਾਂ
ਤੇ ਇੱਧਰ ਆ ਗਿਆ ਪਸ਼ੂਆਂ ਵਾਲਾ ਬਰਾਂਡਾ, ਬਾਥਰੂਮ, ਇੱਧਰ ਆ ਫੇਰ ਆ ਗਿਆ ਤੂੜੀ ਤੂੜੀ ਵਾਲਾ ਹਨਾ ਸੌਣ ਨੂੰ, ਆਹ ਸਾਧਨ ਖਿਲਾਰਨ ਨੂੰ ਆ ਗਿਆ।
ਹਾਂਜੀ, ਆ ਬੈਕ ਬਰਾਂਡਾ ਸ਼ੈੱਡ। ਹਾਂਜੀ ਹਾਂਜੀ ਹਾਂਜੀ, ਟਰੈਕਟਰ ਟਰਾਲਾ ਖੜਦੇ ਇੱਥੇ।
ਇੱਧਰ ਨਿੱਕਾ ਜਿਹਾ ਮਿੱਤਰੋ ਸ਼ੈੱਡ ਪਾਇਆ ਹੋਇਆ। ਹਾਂ, ਆਹ ਕੱਚਾ ਥਾਂ ਵਾ, ਚਲੋ ਬਾਈ ਉਹਨਾਂ ਨੇ ਤਾਂ ਸਬਜ਼ੀ ਸੁਬਜ਼ੀ ਬੀਜੀ ਹੋਈ ਹੈ, ਤੁਸੀਂ ਸਾਰਾ ਛੱਡ ਦਿਓ ਭਾਵੇਂ ਦੀ ਪਸ਼ੂ ਕੱਚੇ ਥਾਂ ਤੇ ਵਧੀਆ ਹੋ ਸਕਦੇ ਆ।
ਪਹਿਲਾਂ ਵੀ ਜਿੱਥੋਂ ਤੱਕ ਬੀਜੀ ਸੀ, ਹੁਣ ਫਿਰ ਪਸ਼ੂਆਂ ਕਰਕੇ ਰਾ। ਹਾਂਜੀ,
ਤੇ ਜਾਨਵਰ ਰੱਖਣੇ ਹੋਏ ਤਾਂ ਵੀ ਵਧੀਆ ਥਾਂ, ਮੰਨ ਲਓ ਇੱਕ ਸਾਈਡ ਤੋਂ ਤੁਸੀਂ ਬਰਾਂਡਾ ਬਰੂੰਡਾ ਪਾ ਕੇ ਆਪਦਾ ਵਧੀਆ ਬਣਾ ਸਕਦੇ ਆ। ਤੇ
ਸਾਹਮਣੇ ਵੀ ਆ ਆਪਣਾ 4-5 ਮਰਲੇ ਥਾਂ ਸਾਹਮਣੇ ਬਾਈ।
ਇਹ ਸਾਹਮਣੇ ਬਾਹਰਲੇ ਪਾਸੇ ਇੱਧਰਲੀ ਗਲੀ ਦੇ ਨਾਲ।
ਹਾਂ, ਇਹਦੇ ਗਲੀ ਦੇ ਨਾਲ ਸਾਹਮਣੇ ਆਪੋਜੀਟ।
ਠੀਕ ਠੀਕ ਆ। ਅੱਛਾ, ਰੇਟ ਬਾਈ ਕੀ ਚੱਲਦਾ ਇੱਧਰ?
ਰੇਟ ਤਾਂ ਬਾਈ ਵੈਸੇ ਪਿੰਡ ਦੇ ਵਿੱਚ ਤਾਂ ਲੱਖ ਵੀ ਚੱਲੀ ਜਾਂਦਾ, 50 ਵੀ ਚੱਲੀ ਜਾਂਦਾ।
ਠੀਕ ਆ। ਤੇ ਆਪਣਾ
ਆਪਾਂ ਰੇਟ ਆਪਾਂ ਉੱਕਾ ਪੁੱਕੇ ਦਾ ਸਾਰਾ ਕਰਾਂਗੇ।
ਉੱਕਾ ਪੁੱਕਾ ਕਿੰਨੇ ਦਾ ਚੱਲਦਾ ਜੀ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਲੈ ਮਿੱਤਰੋ, ਬਾਈ ਹੁਣੀ ਤੁਹਾਡੇ ਨਾਲ ਫੋਨ ਤੇ ਰਾਬਤਾ ਕਰ। ਘਰ ਦੀ ਲੋਕੇਸ਼ਨ ਬਹੁਤ ਸੋਹਣੀ ਆ। ਜਦੋਂ ਤੁਸੀਂ ਚੜੈਕ ਵਾਲੇ ਪਾਸੇ ਆਓਗੇ, ਹਾਂ, ਚਾਰ ਚੁਫੇਰੇ ਗਲੀ ਆ, ਖੁੱਲ੍ਹਾ ਡੁੱਲਾ ਥਾਂ ਵਾ, ਵੀ ਮੰਨ ਲਓ ਕੋਈ ਸਾਧਨ ਟਰੈਕਟਰ ਨੂੰ।
ਚਾਰ ਚੁਫੇਰੇ ਗਲੀ ਆ ਬਾਈ, ਰੌਲਾ ਜਮਾਂ ਨਹੀਂ। ਇਹਦਾ ਇਹ ਨਾਲ ਦਾ ਘਰ ਆ, ਇਹ ਵੀ ਵਿਕਾਊ, ਇਹ ਵੀ ਵੇਚ ਦੂੰਗਾ ਜੇ ਮੈਂ ਵੇਚੂ ਤਾਂ।
ਇਹ ਨਾਲ ਦਾ ਹੀ ਘਰ ਆ ਵੀ, ਤੇ ਉਹ ਵੀ ਆਪਣਾ ਹੀ ਆ।
ਹਾਂਜੀ, ਆਪਣਾ ਘਰ ਆ ਉਹ ਵੀ।
ਵੀ ਮੰਨ ਲਓ ਜੇ ਇਕੱਠਾ ਲੈਣਾ ਹੋਇਆ ਦੋਵੇਂ ਥਾਂ।
ਹਾਂ, ਵਿੱਚ ਦੀ ਬਾਰ ਆ, ਦੇਖੋ ਆਹ ਕੰਧ ਹੀ ਆ, ਬਸ ਇੰਨੀ ਇੰਨੀ ਢਾਹ ਕੇ ਕਰ।
ਠੀਕ, ਬਸ ਠੀਕ ਆ ਬਈ। ਲੈ ਵੀ ਬਾਈ ਉਹਨਾਂ ਦਾ।
ਜੇ ਮੈਂ ਵੇਚਿਆ ਤਾਂ ਉਹ ਵੇਚਣਗੇ ਪੱਕਾ, ਉਹਨਾਂ ਨੇ ਮੇਰੇ ਨਾਲ ਵੇਚਣਾ।
ਠੀਕ ਹੈ, ਠੀਕ ਹੈ ਬਈ, ਠੀਕ ਹੈ ਬਈ। ਲੈ ਵੀ ਮਿੱਤਰੋ, ਵੀ ਮੰਨ ਲਓ ਫਿਰ ਤਾਂ ਜੇ ਕਿਸੇ ਨੇ ਕਾਰੋਬਾਰ ਵੀ ਚਲਾਉਣਾ ਹੋਵੇ ਕੋਈ ਆਪਦਾ, ਇੱਕ ਤਾਂ ਗੁਰਦੁਆਰਾ ਕੋਲੇ ਆ ਗਿਆ ਹਨਾ।
ਹਾਂਜੀ ਹਾਂਜੀ, ਗੁਰਦੁਆਰਾ ਬਿਲਕੁਲ ਨਾਲ ਆ ਜੀ।
ਤਾਂ ਬਾਕੀ ਥਾਂ ਖੁੱਲ੍ਹਾ ਬਹੁਤ ਬਣ ਜਾਊਗਾ।
ਹਾਂਜੀ ਹਾਂਜੀ, ਆਪਣੇ ਮਗਰ ਵੀ ਗਲੀ ਆ, ਸਾਈਡ ਤੋਂ ਵੀ ਗਲੀ ਆ, ਮੂਹਰੇ ਵੀ ਗਲੀ ਆ, ਤੇ ਜਿਹੜਾ ਨਾਲ ਘਰ ਆ, ਇਹ ਨਾਲ ਲੱਗਦਾ ਆਪਣਾ, ਉਹ ਵੀ ਵੇਚਣਾ।
ਠੀਕ ਆ ਬਾਈ। ਠੀਕ ਆ ਬਾਈ, ਠੀਕ ਆ। ਠੀਕ ਠੀਕ ਆ ਵੀ। ਲੈ ਮਿੱਤਰੋ, ਬਾਈ ਉਹਨਾਂ ਨਾਲ ਕਰ ਲਿਓ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। 60 722 ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਬਾਈ ਹੋਣਾਂ ਦੇ ਨਾਲ ਰਾਬਤਾ ਕਾਇਮ।
700।
ਤੇ ਪਿੰਡ ਹੈਗਾ ਵਾ ਮਿੱਤਰੋ ਜਿਹੜਾ ਮੰਡੀਰਾ, ਜ਼ਿਲ੍ਹਾ ਲੱਗਦਾ ਵਾ ਮੋਗਾ, ਪੁਰਾਣਾ ਮੰਡੀਰਾ।
ਪੁਰਾਣਾ ਪੁਰਾਣਾ ਮੰਡੀਰਾ।
ਪੁਰਾਣਾ ਮੰਡੀਰਾ ਪਿੰਡ ਦੇ ਵਿੱਚ ਚੜੈਕ ਤੋਂ ਜਦੋਂ ਤੁਸੀਂ ਆਓਗੇ ਬਾਹਰ ਤੇ ਅੱਗੇ ਵੜਦੇ ਤੁਹਾਨੂੰ ਸਕੂਲ ਆ ਜਾਊਗਾ ਤੇ ਸਕੂਲ ਦੇ ਕੋਲੇ ਹੀ ਬਾਈ ਦਾ ਘਰ ਆ। ਬਾਕੀ ਗੱਲਬਾਤ ਇਹ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।